ਆਪਾਂ ਆਪਦੇ ਪੈਰਾਂ ਤੇ ਖੜੇ ਹੋਈਏ, ਆਪਾਂ ਕਿਉਂ ਦੇਖੀਏ ਇੱਧਰ ਉੱਧਰ? ਚੌਲ ਇਸ ਵਾਰ ਪੰਜਾਬ ਦੇਸ਼ ਨੂੰ ਦੇ ਰਿਹਾ ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ ਚੌਲ ਪੈਦਾ ਹੋਣ, ਨਾਲ ਪਰਾਲੀ ਵੀ ਤਾਂ ਪੈਦਾ ਹੋਊ। ਤੁਹਾਡਾ ਧੂੰਆਂ ਲਾਹੌਰ ਆਉਂਦਾ ਹੈ, ਇੱਧਰੋਂ ਦਿੱਲੀ ਵਾਲੇ ਕਹਿੰਦੇ ਤੁਹਾਡਾ ਧੂੰਆਂ ਦਿੱਲੀ ਆਉਂਦਾ। ਮੈਂ ਕਿਹਾ ਸਾਡਾ ਧੂੰਆਂ ਗੇੜੇ ਹੀ ਦੇਈ ਜਾਂਦਾ। ਤੂੰ ਵੀ ਲਿਖ ਲੈ ਚਿੱਠੀ ਬੀਬਾ, ਮੈਂ ਕਿਹਾ ਪਹਿਲਾਂ ਇੱਕ ਪਾਕਿਸਤਾਨ ਵਾਲੀ ਤੋਂ ਦੁਖੀ ਰਹੇ ਹਾਂ, ਤੂੰ ਵੀ ਕਰ ਲੈ। ਆਪਾਂ ਆਪਦੇ ਪੈਰਾਂ ਤੇ ਖੜੇ ਹੋਈਏ, ਆਪਾਂ ਕਿਉਂ ਦੇਖੀਏ ਇੱਧਰ ਉੱਧਰ? ਪੰਜਾਬ ਤਾਂ ਫੂਡ ਬਾਲ ਹੈ ਸਾਰੇ ਦੇਸ਼ ਦੀ। ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ ਚੌਲ ਇਸ ਵਾਰ ਪੰਜਾਬ ਦੇਸ਼ ਨੂੰ ਦੇ ਰਿਹਾ ਹੈ, ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ। ਹਾਲਾਂਕਿ ਚੌਲ ਸਾਡੀ ਖੁਰਾਕ ਦਾ ਹਿੱਸਾ ਨਹੀਂ ਹੈਗਾ, ਅਸੀਂ ਤਾਂ ਦਸਵੀਂ ਵਾਲੇ ਦਿਨ ਮਹੀਨੇ ਬਾਅਦ ਖੀਰ ਬਣਾਉਂਦੇ ਹਾਂ, ਸਾਡਾ ਹਿੱਸਾ ਨਹੀਂ ਖੁਰਾਕ ਦਾ ਉਹ, ਪਰ ਅਸੀਂ ਦੇ ਰਹੇ ਹਾਂ। ਅਸਲ 'ਚ ਅਸੀਂ ਚੌਲ ਨਹੀਂ ਦੇ ਰਹੇ। ਜੇ ਕਿਤੇ ਪਹਿਲਾਂ ਸੋਚਿਆ ਹੁੰਦਾ, ਅਸੀਂ ਤਾਂ ਬਿਸਲਰੀ ਵਰਗਾ ਪਾਣੀ ਉਹ ਇੰਪੋਰਟ ਕਰਤਾ, ਐਕਸਪੋਰਟ ਕਰਤਾ, ਪਾਣੀ ਦੇਈ ਗਏ ਜੀ ਉਹਨਾਂ ਨੂੰ, ਦੇਸ਼ ਨੂੰ। ਅੱਜ ਪਾਣੀ ਖਤਮ ਹੋ ਗਿਆ ਥੱਲੋਂ, ਛੇ ਸੌ ਫੁੱਟ ਤੇ ਚਲਾ ਗਿਆ ਜੀ ਵਾਟਰ ਲੈਵਲ, ਡਾਰਕ ਜ਼ੋਨ ਦੇ ਵਿੱਚ ਆ ਗਿਆ ਅੱਧੇ ਤੋਂ ਵੱਧ ਪੰਜਾਬ। ਕਿਸੇ ਨੇ ਧਿਆਨ ਨਹੀਂ ਦਿੱਤਾ ਜੀ। ਬੜੀ ਸ਼ਾਨ ਨਾਲ ਕਹਿੰਦੇ ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ ਚੌਲ ਪੈਦਾ ਹੋਣ, ਨਾਲ ਪਰਾਲੀ ਵੀ ਤਾਂ ਪੈਦਾ ਹੋਊ। ਪੰਦਰਾਂ ਦਿਨ ਪਹਿਲਾਂ ਅੰਨਦਾਤਾ, ਪੰਦਰਾਂ ਦਿਨਾਂ ਬਾਅਦ ਕਹਿੰਦੇ ਉੱਤੇ ਪਰਚਾ ਕਰੋ। ਦੇਖ ਲਓ ਬਾਹਰ ਜਲਬਾਜੀ ਦੇਖ ਲਿਆ ਹੋਣਾ ਤੁਸੀਂ ਬਾਹਰ, ਪੁੱਛ ਲਿਓ ਘਰੇ ਪਿੰਡ ਫੋਨ ਕਰਕੇ, ਕੋਈ ਦਿਖਦਾ ਕੁਝ ਦਿਖਦਾ? ਕਰੀਏ ਕੀ, ਹੱਲ ਕੀ ਹੈ? ਬਥੇਰੀ ਵਾਰੀ ਕਿਹਾ ਸੈਂਟਰ ਨੂੰ, ਬੜੀਆਂ ਏਅਰ ਕਮਿਸ਼ਨ ਦੇ ਚੇਅਰਮੈਨ ਆ ਗਏ ਜੀ, ਐਨ ਜੀ ਟੀ ਆ ਗਏ ਜੀ, ਹੱਲ ਕਿਆ ਹੈ? ਮੈਂ ਕਿਹਾ ਜੀ ਪੈਸੇ ਦੇ ਦਿਓ, ਦੋ ਹਜ਼ਾਰ ਰੁਪਇਆ ਏਕੜ ਦੇ ਦਿਓ। ਚਲੋ ਐਂ ਕਰਦਾ, ਹਜ਼ਾਰ ਮੈਂ ਪਾ ਦਿੰਦਾ, ਹਜ਼ਾਰ ਤੁਸੀਂ ਪਾ ਦਿਓ, ਦੋ ਹਜ਼ਾਰ ਰੁਪਇਆ ਏਕੜ ਕਰ ਦਿੰਦੇ ਹਾਂ। ਜਾਂ ਦੋ ਹਜ਼ਾਰ ਰੁਪਏ ਏਕੜ ਨਾ ਫੂਕਣ ਦੇ ਦਿਓ, ਜਾਂ ਸਾਨੂੰ ਕੋਈ ਹੋਰ ਫਸਲਾਂ ਦੇ ਦਿਓ। ਅਸੀਂ ਝੋਨੇ ਤੋਂ ਆਪ ਅੱਕੇ ਪਏ ਹਾਂ, ਖੁਦ ਅੱਕੇ ਪਏ ਹਾਂ, ਸਾਡਾ ਕੋਈ ਦਿਲ ਨਹੀਂ ਕਰਦਾ ਅੱਗ ਲਾਉਣ ਨੂੰ। ਜੇ ਸਾਨੂੰ ਮੱਕੀ ਦੀ ਐਮ ਐਸ ਪੀ ਜਾਂ ਬਾਜਰੇ ਦੀ ਜਾਂ ਮੂੰਗ ਦਾਲ ਦੀ, ਸਾਨੂੰ ਓਨੇ ਪੈਸੇ ਸਾਨੂੰ ਬਚਣੇ ਚਾਹੀਦੇ ਜਿੰਨੇ ਸਾਨੂੰ ਅੱਜ ਇੱਕ ਕਿੱਲੇ ਚੋਂ, ਇੱਕ ਏਕੜ ਚੋਂ, ਝੋਨੇ ਚੋਂ ਬਚਦੇ ਨੇ, ਤਾਂ ਅਸੀਂ ਕੋਈ ਹੋਰ ਫਸਲ ਬੀਜ ਲਾਂਗੇ।
ਤਜਰਬੇ ਸਾਡੇ ਤੇ ਕਰੀ ਜਾਂਦੇ ਹੋ, ਗਾਲਾਂ ਸਾਨੂੰ ਕੱਢੀ ਜਾਂਦੇ ਹੋ। ਹੁਣ ਤਾਂ ਪਾਕਿਸਤਾਨ ਵਾਲੇ ਉਹ ਕਿਹੜੇ, ਹੁਣ ਪਾਕਿਸਤਾਨ ਵਾਲੇ ਪੰਜਾਬ ਦੀ ਮੁੱਖ ਮੰਤਰੀ ਹੈ ਮਰੀਅਮ ਸ਼ਰੀਫ, ਨਵਾਜ਼ ਸ਼ਰੀਫ ਦੀ ਬੇਟੀ, ਉਹ ਕਹਿੰਦੀ ਮੈਂ ਭਗਵੰਤ ਮਾਨ ਨੂੰ ਚਿੱਠੀ ਲਿਖੂੰਗੀ, ਤੁਹਾਡਾ ਧੂੰਆਂ ਲਾਹੌਰ ਆਉਂਦਾ ਹੈ। ਇੱਧਰੋਂ ਦਿੱਲੀ ਵਾਲੇ ਕਹਿੰਦੇ ਤੁਹਾਡਾ ਧੂੰਆਂ ਦਿੱਲੀ ਆਉਂਦਾ। ਮੈਂ ਕਿਹਾ ਸਾਡਾ ਧੂੰਆਂ ਗੇੜੇ ਹੀ ਦੇਈ ਜਾਂਦਾ, ਜਿਹੜਾ ਆਉਂਦਾ ਸਾਨੂੰ ਪੈ ਨਿਕਲਦਾ। ਤੂੰ ਵੀ ਲਿਖ ਲੈ ਚਿੱਠੀ ਬੀਬਾ। ਮੈਂ ਕਿਹਾ ਪਹਿਲਾਂ ਇੱਕ ਪਾਕਿਸਤਾਨ ਵਾਲੀ ਤੋਂ ਦੁਖੀ ਰਹੇ ਹਾਂ, ਤੂੰ ਵੀ ਕਰ ਲੈ। ਕੀ ਕਰੀਏ ਜੀ, ਜਿਹੜਾ ਆਉਂਦਾ ਸਾਨੂੰ ਪੈਂਦਾ ਜੀ। ਇਹਦਾ ਹੱਲ ਕੱਢਣਾ ਪਊਗਾ। ਇਕੱਲੇ ਪੰਜਾਬ ਦੀ ਸਮੱਸਿਆ ਥੋੜ੍ਹੀ ਹੈ, ਹਰਿਆਣਾ, ਰਾਜਸਥਾਨ, ਦਿੱਲੀ, ਯੂਪੀ, ਮੱਧ ਪ੍ਰਦੇਸ਼, ਇਹਦਾ ਹੱਲ ਕਰੋ ਜੀ। ਮੈਂ ਕੱਲ੍ਹ ਪੀ ਏ ਯੂ ਸੀ, ਮੈਂ ਕੱਲ੍ਹ ਉੱਥੇ ਸੈਮੀਨਾਰ ਚੱਲ ਰਿਹਾ, ਮੈਂ ਉੱਥੇ ਵੀ ਕਿਹਾ ਸੀ, ਉੱਥੇ ਸਾਇੰਟਿਸਟ ਆਏ ਆ ਵੀਹ ਮੁਲਕਾਂ ਦੇ, ਵੀ ਇਹਦਾ ਹੱਲ ਦੱਸੋ ਸਾਨੂੰ, ਅਸੀਂ ਕਰੀਏ ਕੀ ਦੱਸੋ। ਅਸੀਂ ਕੋਈ ਜਦੋਂ ਅਸੀਂ ਅੱਗ ਲਾਉਂਦੇ ਹਾਂ ਪਰਾਲੀ ਨੂੰ, ਸਭ ਤੋਂ ਪਹਿਲਾਂ ਤਾਂ ਸਾਡੇ ਫੇਫੜਿਆਂ ਵਿੱਚ ਦੀ ਲੰਘਦਾ ਹੈ, ਸਭ ਤੋਂ ਪਹਿਲਾਂ ਸਾਡੇ ਪਿੰਡ ਦੇ ਉੱਤੋਂ ਦੀ ਲੰਘਦਾ ਹੈ, ਸਾਡੇ ਜਵਾਕਾਂ ਦੇ ਫੇਫੜਿਆਂ ਵਿੱਚ ਦੀ ਲੰਘਦਾ ਧੂੰਆਂ ਉਹ। ਪਰ ਅਫਸਰ ਆਪਦਾ ਲਈ ਫਿਰਦੇ ਆ ਪੁਰਾਣੇ ਕਾਨੂੰਨ, ਠੀਕ ਹੈ ਨਾ। ਉਹ ਸੈਂਟਰ ਕਹਿ ਦਿੰਦਾ ਜੀ ਇਹਨਾਂ 'ਤੇ ਦੋਸ਼ ਲਾ ਲਓ, ਵੀਹ ਕੁ ਦਿਨ ਦਾ ਕੰਮ ਹੈ। ਅਤੇ ਇਸ ਤਰ੍ਹਾਂ ਹੱਲ ਨਹੀਂ ਹੋਣਾ। ਕਬੂਤਰ ਦੇ ਅੱਖਾਂ ਮੀਚਣ ਨਾਲ ਬਿੱਲੀ ਨਹੀਂ ਭੱਜਦੀ। ਜਦੋਂ ਬਿੱਲੀ ਆਉਂਦੀ ਹੈ ਨਾ ਕਬੂਤਰ ਵੱਲ, ਕਬੂਤਰ ਅੱਖਾਂ ਬੰਦ ਕਰ ਲੈਂਦਾ। ਕਬੂਤਰ ਨੂੰ ਲੱਗਦਾ ਜਿਵੇਂ ਮੈਨੂੰ ਦਿਖਣੋਂ ਹਟ ਗਿਆ, ਸ਼ਾਇਦ ਬਿੱਲੀ ਨੂੰ ਵੀ ਹਟ ਗਿਆ ਹੋਣਾ, ਪਰ ਬਿੱਲੀ ਗਰਦਨ ਫੜ ਲੈਂਦੀ ਹੈ। ਸੋ ਅਸੀਂ ਸਮੱਸਿਆ, ਆਇਓਡੈਕਸ ਨਾਲ ਕੈਂਸਰ ਦਾ ਇਲਾਜ ਨਹੀਂ ਹੁੰਦਾ, ਕੀਮੋਥੈਰੇਪੀ ਕਰਨੀ ਪੈਂਦੀ ਹੈ। ਸੋ ਸਾਨੂੰ ਉਸ ਹਿਸਾਬ ਨਾਲ ਸਾਡੇ ਹੱਲ ਕਰਨੇ ਪੈਣਗੇ ਜਿਸ ਹਿਸਾਬ ਦੀ ਸਮੱਸਿਆ। ਬੈਠੋ, ਸਿਰ ਜੋੜ ਕੇ ਬੈਠੋ, ਬਿਠਾਓ, ਆ ਬੈਠੇ ਸਾਡੇ ਤਜਰਬੇਕਾਰ ਬੰਦੇ ਬੈਠੇ, ਸਾਰੀ ਜ਼ਿੰਦਗੀ ਜਿਨ੍ਹਾਂ ਨੇ ਐਕਸਪੈਰੀਮੈਂਟ ਕੀਤੇ ਨੇ, ਤਜਰਬੇ ਦਾ ਫਾਇਦਾ ਲਓ। ਕਹਿੰਦੇ ਤਜਰਬਾ ਉਹ ਕੰਘਾ, ਤਜਰਬਾ ਉਹ ਕੰਘਾ ਹੈ ਜਿਹੜਾ ਬੰਦੇ ਨੂੰ ਉਦੋਂ ਮਿਲਦਾ ਜਦੋਂ ਗੰਜਾ ਹੋ ਜਾਂਦਾ, ਉਦੋਂ ਕੰਘੇ ਦੀ ਲੋੜ ਨਹੀਂ ਲੈਂਦੀ। ਇਸ ਕਰਕੇ ਕਹਿੰਦੇ ਵਧੀਆ ਗੱਲ ਇਹੀ ਹੈ ਕਿ ਕਿਸੇ ਦਾ ਤਜਰਬਾ ਵਰਤ ਲਓ, ਯਾਨੀ ਕਿ ਕੰਘਾ ਕਿਸੇ ਦਾ ਵਰਤ ਲਓ ਉਦੋਂ ਜਦੋਂ ਤੁਹਾਡੇ ਕੋਲੇ ਵਾਲ ਹੋਣ।